ਪੁਲਿਸ ਦੀ ਫਿਰ ਜੇ ਬਰਾਮਦਗੀ ਹੋਈ ਹੈ ਤੇ ਬਰਾਮਦਗੀ ਤੋਂ ਇਹ ਪਤਾ ਲੱਗਾ ਵੀ ਉਹਨੂੰ ਫਿਰ ਪ- ਪਰਚਾ ਵੀ ਦੇ ਦਿੱਤਾ ਪੁਲਿਸ ਨੇ, ਫਿਰ ਉਹਦੇ ਕੋਲ ਰਿਕਵਰੀ ਵੀ ਹੋ ਗਈ। ਫਿਰ ਉਹ ਤੇ ਵੀਹ ਗ੍ਰਾਮ ਕਿਉਂ ਨਹੀਂ ਹੋਈ, ਉਹ ਸਿਰਫ ਸਤਾਰਾਂ ਗ੍ਰਾਮ ਤੇ ਸਮਥਿੰਗ ਹੋਈ, ਬਰਾ ਵੀਹ ਕਿਉਂ ਨਹੀਂ ਕੀਤਾ? ਉਹ ਚਿੱਟੇ ਤੋਂ ਇੰਨਾ ਕੰਮ ਨਹੀਂ ਹੁੰਦਾ। ਚਿੱਟਾ ਜਿਹੜਾ ਜਿੰਨੇ ਵੀ ਵੇਚਣ ਵਾਲੇ ਚਿੱਟੇ, ਤੁਸੀਂ ਉਹਨੂੰ ਤੇ ਫੜ ਲਈ, ਪਰ ਤੁਸੀਂ ਮੇਨ ਸਮਗਲਰ ਕਿਉਂ ਨਹੀਂ, ਜਿਹੜਾ ਮਗਰਮੱਛ ਮੇਨ, ਉਹਨੂੰ ਕਿਉਂ ਨਹੀਂ ਫੜਿਆ ਅਜੇ ਤੱਕ? ਜੇ ਆਪਾਂ ਇਹ ਕਹੀਏ ਕਿ ਅਫਸਰਾਂ ਦਾ ਹੱਥ ਨਾ ਹੋਣ ਕਰਕੇ ਕੋਈ ਇਹੋ ਜਿਹਾ ਕੰਮ ਤੇ ਹੋ ਨਹੀਂ ਸਕਦਾ। ਹੁਣ ਵੀ ਤੇ ਅਫਸਰਾਂ ਦੇ ਨਾਂ ਉਜਾਗਰ ਹੋ ਰਹੇ ਨੇ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ। ਹੁਣ ਕਿਸੇ ਕੰਮ ਤੋਂ ਉਹਨੂੰ ਰੋਕਿਆ ਹੋਏਗਾ ਵੀ ਉਹਨੇ ਕਹਿਤਾ ਹੋਗਾ ਮੈਂ ਇਹ ਕੰਮ ਨਹੀਂ ਕਰਨਾ, ਉਹ ਨਾ ਕਰਨ ਦਾ ਕੰਮ ਦਾ ਉਹਨਾਂ ਰਿਜ਼ਲਟ ਇਹ ਦੇਤਾ, ਉਹਨਾਂ ਨੂੰ ਫੜ ਕੇ ਅੰਦਰ ਦੇਤੀ ਹੈ। ਮੈਂ ਤਾਂ ਇਹ ਗੱਲ ਕਹਾਂਗਾ।
ਪਿਛਲੇ ਹਫਤੇ ਬਠਿੰਡਾ ਪੁਲਿਸ ਵੱਲੋਂ ਲੇਡੀ ਕਾਂਸਟੇਬਲ ਅਮਨਦੀਪ ਕੌਰ ਨੂੰ ਚਿੱਟੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮਾਮਲੇ ਵਿੱਚ ਲੈ ਕੇ ਕਈ ਪਰਤਾਂ ਖੁੱਲ੍ਹਦੀਆਂ ਨੇ ਤੇ ਮੇਰੇ ਨਾਲ ਮੌਜੂਦ ਹੈ ਭੁਪਿੰਦਰ ਸਿੰਘ ਜੀ, ਜਿਹੜੇ ਪੁਲਿਸ ਦੇ ਵਿੱਚ ਹਨ। ਇਹਨਾਂ ਨਾਲ ਗੱਲਬਾਤ ਕਰਦੇ। ਭੁਪਿੰਦਰ ਸਿੰਘ ਜੀ, ਪਹਿਲਾਂ ਆਪਣੇ ਬਾਰੇ ਜਾਣਕਾਰੀ ਦੇ ਦਿਓ, ਤੁਸੀਂ ਕਦੋਂ ਕਦੋਂ ਪੁਲਿਸ ਦੇ ਵਿੱਚ ਕੰਮ ਕੀਤਾ?
ਮੈਂ ਭੁਪਿੰਦਰ ਸਿੰਘ ਗੋਤਰਾ, ਪ੍ਰੈਜ਼ੀਡੈਂਟ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ Punjab, ਤੇ ਮੈਂ ਮਹਿਕਮੇ ਦੇ ਵਿੱਚ ਸਤਾਈ ਸਾਲ ਨੌਕਰੀ ਕੀਤੀ ਹੈ ਜਿਹਦੇ ਵਿੱਚ ਮਹਿਕਮੇ ਨੇ ਸਾਡੇ ਨਾਲ ਵੀ ਧੱਕਾ ਕੀਤਾ, ਕਿਉਂਕਿ ਪੁਲਿਸ ਦਾ ਅਫਸਰਾਂ ਦਾ ਕੰਮ ਹੈ ਯੂਜ਼ ਐਂਡ ਥਰੋ ਕਰਦੇ ਨੇ, ਠੀਕ ਹੈ ਨਾ ਜੀ।
ਜੀ, ਜੀ
ਹੁਣ ਗੱਲ ਇਹ ਵੀ ਅਸੀਂ ਇੰਨੀ ਨੌਕਰੀ ਕੀਤੀ ਤੇ ਸਾਨੂੰ ਜਿਹੜਾ ਇਹਨਾਂ ਨੇ ਇਸ ਵੇਲੇ ਬਾਹਰ ਕੱਢਿਆ, ਇਹ ਤੇ ਹੈਗਾ।
ਜੀ
ਹੁਣ ਇਸ ਬਾਰੇ ਤੇ ਮੈਟਰ ਬਾਰੇ ਸਾਰਾ ਪਤਾ ਹੀ ਹੈ, ਇਹਦੇ ਬਾਰੇ ਅਸੀਂ ਬੋਲਦੇ ਹੀ ਰਹਿੰਦੇ ਹਰ ਟਾਈਮ। ਚਲੋ ਠੀਕ ਹੈ, ਹਾਂਜੀ।
ਜੀ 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 ਬਿਲਕੁਲ। ਮੈਨੂੰ ਤੁਸੀਂ ਇਹ ਦੱਸੋ, ਤੁਸੀਂ ਹੁਣ ਡਿਸਚਾਰਜ ਕੀਤਾ ਸੀ, ਤੁਹਾਨੂੰ ਬਹਾਲ ਕਰ ਦਿੱਤਾ ਕੋਰਟ ਵੱਲੋਂ?
ਨਹੀਂ ਜੀ ਨਹੀਂ, ਮੈਨੂੰ ਡਿਸਮਿਸ ਕੀਤਾ ਜੀ। ਜਿਸ ਤਰ੍ਹਾਂ ਇਸ ਕੁੜੀ ਨੂੰ ਜਿਹੜੇ ਬਠਿੰਡੇ ਵਾਲੀ ਦਾ ਸ਼ਾਇਦ ਹੁਣ ਐਪੀਸੋਡ ਚੱਲ ਰਿਹਾ, ਤੁਸੀਂ ਰੋਜ਼ ਦੇਖ ਰਹੇ ਹੋ ਕਿ ਐਫ ਆਈ ਆਰ ਦਰਜ ਹੋਈ ਤੇ ਨਾਲ ਹੀ ਤਿੰਨ ਸੌ ਗਿਆਰਾਂ ਲਾ ਕੇ ਡਿਸਮਿਸ।
ਜੀ
ਅਜੇ ਕੋਈ ਰਿਕਵਰ ਇਨਕੁਆਰੀ ਨਹੀਂ, ਕੋਈ ਕੁਛ ਨਹੀਂ ਕੀਤਾ, ਸੇਮ ਡੇ ਉਸੇ ਟਾਈਮ ਉਹਨੂੰ ਡਿਸ ਕਰ ਦਿੱਤਾ, ਤਿੰਨ ਸੌ ਗਿਆਰਾਂ ਲਾ ਕੇ ਡਿਸਮਿਸ ਕਰ ਦਿੱਤਾ।
ਜੀ। ਪਰ ਇਹਦੇ ਕੋਲ ਤਾਂ ਬਰਾਮਦਗੀ ਹੋਈ ਨਾ ਹੈਰੋਇਨ ਦੀ, ਇਹਦੇ ਕੋਲ ਬਰਾਮਦਗੀ ਹੋਈ ਹੈ।
ਤੇ ਬਿਲਕੁਲ ਜੀ ਬਰਾਮਦਗੀ ਹੋਈ ਹੈ, ਪਰ ਬਰਾਮਦਗੀ ਦਾ ਤੁਸੀਂ ਇਹ ਦੇਖੋ ਕਿ ਬਰਾਮਦਗੀ ਦੇ ਨਾਲ ਤੁਸੀਂ ਕਿੱਦਾਂ ਸਾਰਾ ਪ੍ਰੂਫ ਕਰ ਸਕਦੇ ਹੋ ਕਿ ਤੁਹਾਨੂੰ ਪਤਾ ਲੱਗ ਗਿਆ ਬਰਾਮਦਗੀ।
ਜੀ
ਮੇਰੇ ਕੋਲ ਮੰਨ ਲਓ ਜੇਬ ਦੇ ਵਿੱਚ ਕੋਈ ਚੀਜ਼ ਹੈ, ਤੁਹਾਨੂੰ ਕੀ ਪਤਾ ਵੀ ਉਹ ਮੇਰੇ ਕੋਲ ਚਿੱਟਾ ਹੈ, ਮੇਰੇ ਕੋਲ ਅਫੀਮ ਹੈ, ਮੇਰੇ ਕੋਲ ਡੋਡੇ ਨੇ ਜਾਂ ਕੀ ਹੈ ਮੇਰੇ ਕੋਲ, ਤੁਹਾਨੂੰ ਕਿੱਦਾਂ ਪਤਾ ਇੱਕਦਮ ਲੱਗ ਗਿਆ ਬਿਨਾਂ ਤੁਸੀਂ ਉਹਦਾ ਟੈਸਟ ਕਰਾਇਆ?
ਜੀ।
ਤੁਸੀਂ ਕਿੱਦਾਂ ਕਹਿ ਤਾ ਉਹਨੂੰ ਵੀ ਇਹ ਜੀ ਚਿੱਟਾ ਹੈ? ਮੈਂ ਕੋਈ ਸਪੋਰਟ ਤਾਂ ਨਹੀਂ ਬੋਲ ਰਿਹਾ।
ਨਹੀਂ ਨਹੀਂ, ਜਦੋਂ ਪੁਲਿਸ ਦਾ ਤਾਂ ਕੰਮ ਹੁੰਦਾ ਨਾ, ਜਿਹੜੀ ਗੁਪਤ ਸੂਚਨਾ ਉਹਨਾਂ ਨੂੰ ਮਿਲੀ, ਉਹਨਾਂ ਨੇ ਉਹਨੂੰ ਲੜਕੀ ਨੂੰ ਟਰੈਪ ਕੀਤਾ, ਟਰੈਪ ਕੀਤਾ ਤੇ ਉਹਦੇ ਕੋਲ ਮਿਲ ਗਈ। ਜਿਹੜਾ ਇਹ ਤੁਸੀਂ ਗੱਲ ਕਹਿ ਰਹੇ ਕਿ ਉਹਦੇ ਕੋਲ ਚਿੱਟਾ ਹੈ, ਯਾਨੀ ਇਹ ਤਾਂ ਕੋਰਟ ਵਿੱਚ ਜਾ ਕੇ ਜਾਂ ਜਾਂਚ ਹੋਏਗੀ ਨਾ, ਬਟ ਫਿਲਹਾਲ ਤਾਂ ਉਹਦੇ ਕੋਲ ਜਿਹੜੀ ਬਰਾਮਦਗੀ ਏਦਾਂ ਹੀ ਹੁੰਦੀ ਨੇ ਜੀ ਪੁਲਿਸ ਵਿੱਚ ਤਾਂ।
ਹਾਂ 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 ਪੁਲਿਸ ਦੀ ਫਿਰ ਜੇ ਬਰਾਮਦਗੀ ਹੋਈ ਹੈ ਤੇ ਬਰਾਮਦਗੀ ਤੋਂ ਇਹ ਪਤਾ ਲੱਗਾ ਵੀ ਉਹਨੂੰ ਫਿਰ ਪਰਚਾ ਵੀ ਦੇ ਦਿੱਤਾ ਪੁਲਿਸ ਨੇ, ਫਿਰ ਉਹਦੇ ਕੋਲ ਰਿਕਵਰੀ ਵੀ ਹੋ ਗਈ।
ਜੀ ਜੀ
ਫਿਰ ਉਹ ਤੇ ਵੀਹ ਗ੍ਰਾਮ ਕਿਉਂ ਨਹੀਂ ਹੋਈ, ਉਹ ਸਿਰਫ ਸਤਾਰਾਂ ਗ੍ਰਾਮ ਤੇ ਸਮਥਿੰਗ ਹੋਈ, ਬਰਾ ਵੀਹ ਕਿਉਂ ਨਹੀਂ ਕੀਤਾ ਜਾਂ ਪੰਦਰਾਂ ਕਿਉਂ ਨਹੀਂ ਹੋਈ?
ਨਹੀਂ, ਵੀਹ ਦਾ ਮਤਲਬ ਕਿ ਸਤਾਰਾਂ ਗ੍ਰਾਮ ਤੇ ਵੀਹ ਗ੍ਰਾਮ ਚ ਕੀ ਫਰਕ ਹੈ ਜੀ?
ਵੀਹ ਗ੍ਰਾਮ ਕਮਰਸ਼ੀਅਲ ਆ ਜਾਂਦੀ ਹੈ, ਜਿਹੜੀ ਵੀਹ ਗ੍ਰਾਮ ਤੋਂ ਥੱਲੇ ਥੱਲੇ ਉਹ ਜਿਹੜੀ ਜਿਹਦਾ ਆਪਾਂ ਸਮਾਲ ਕੁਆਂਟੀਟੀ ਕਹਿ ਦਿੰਦੇ ਹਾਂ।
ਉਹ ਕੰਜ਼ਿਊਮੇਬਲ ਹੋ ਗਈ, ਮਤਲਬ ਜਿਹਨੇ ਆਪ ਵਰਤਣ ਲਈ ਸਤਾਰਾਂ ਗ੍ਰਾਮ ਦੇ ਕਰੀਬ ਹੋ ਗਈ।
ਹਾਂਜੀ ਹਾਂ। ਤੇ ਹੁਣ
ਤੇ ਪਰ ਉਹਦੇ ਤੇ ਤਾਂ ਆਰੋਪ ਲੱਗ ਰਹੇ ਨੇ ਕਿ ਉਹ ਕਈ ਸਮੇਂ ਤੋਂ ਚਿੱਟਾ ਵੇਚ ਰਹੀ ਸੀ, ਇਹੋ ਜਿਹੀ ਗੱਲ ਆ ਰਹੀ ਹੈ।
ਉਹਦੇ 'ਚ ਆਰੋਪ ਜਿਹੜੇ ਲੱਗ ਰਹੇ, ਉਹ ਕਈ ਸਮੇਂ ਤੋਂ ਚਿੱਟਾ ਵੇਚ ਰਹੀ ਸੀ ਤੇ ਚਿੱਟਾ ਵੇਚਦੀ ਵੇਚ ਕੇ ਉਹ ਦੱਸਦੇ ਪਏ ਨੇ, ਮੈਂ ਜੋ ਸੁਣ ਰਿਹਾ ਉਹਦੇ ਜੀ ਉਹਨੇ ਪ੍ਰਾਪਰਟੀ ਬਣਾਈ ਹੈ ਜੀ, ਇੰਨੇ ਕਰੋੜ ਦੀ ਕੋਠੀ ਬਣਾਈ, ਇੰਨੇ ਦੀਆਂ ਉਹ ਬਣਾਈਆਂ, ਗੱਡੀਆਂ ਲਈਆਂ, ਜੇ ਉਹ ਬਹੁਤ ਕੁਝ ਉਹਦਾ ਆਰੋਪ ਚੱਲ ਰਿਹਾ।
ਜੀ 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 ਜੀ
ਪਰ ਉਹ ਆਰੋਪ ਜਿਹੜਾ ਤੁਸੀਂ ਦੇਖੋ, ਚਿੱਟੇ ਤੋਂ ਇੰਨਾ ਕੰਮ ਨਹੀਂ ਹੁੰਦਾ। ਚਿੱਟਾ ਜਿਹੜਾ ਜਿੰਨੇ ਵੀ ਵੇਚਣ ਵਾਲੇ ਚਿੱਟੇ, ਤੁਸੀਂ ਉਹਨੂੰ ਤਾਂ ਫੜ ਲਈ, ਪਰ ਤੁਸੀਂ ਮੇਨ ਸਮਗਲਰ ਕਿਉਂ ਨਹੀਂ, ਜਿਹੜਾ ਮਗਰਮੱਛ ਮੇਨ, ਉਹਨੂੰ ਕਿਉਂ ਨਹੀਂ ਫੜਿਆ ਅਜੇ ਤੱਕ?
ਜੀ
ਆਫਟਰ ਆਲ ਉਹ ਪੈਦਾ ਤੇ ਆਪ ਨਹੀਂ ਕਰਦਾ ਹੀ, ਆਫਟਰ ਆਲ ਤਾਂ ਕਦੋਂ ਲੈ ਕੇ ਆਈ ਨਾ ਉਹ ਚਿੱਟਾ।
ਜੀ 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 ਬਿਲਕੁਲ।
ਹਾਂ, ਉਹ ਕਿਤੇ ਲੈ ਕੇ ਆਈ ਨਾ ਕਿਤੇ, ਉਹਨੂੰ ਤਾਂ ਇੱਕ ਵਾਰੀ ਵੀ ਨਹੀਂ ਫੜਿਆ ਹੈਗਾ।
ਜੀ।
ਤੇ ਇਹ
ਕੀ ਲੱਗਦਾ ਇਹਦੇ ਚ ਕੀ ਕਨਸਪੀਰੇਸੀ ਲੱਗ ਰਹੀ ਜੇ ਉਹਨੂੰ ਨਹੀਂ ਫੜਿਆ? ਕਿਉਂਕਿ ਜਿਹਦੇ ਕੋਲੋਂ ਚਿੱਟਾ ਲੈ ਕੇ ਆਈ ਉਹ ਅੱਗੇ ਕੌਣ ਹੈ, ਇਹ ਪੁੱਛਗਿੱਛ ਹੋ ਸਕਦਾ ਉਹ ਜਾਂਚ ਕਰਦੇ ਹੋਣ।
ਅਜੇ ਤੱਕ ਤੇ ਕੁਝ ਹੋ ਨਹੀਂ ਕੀਤਾ ਉਹਦੇ ਵਿੱਚ। ਜੇ ਜੇ ਆਪਾਂ ਇਹ ਕਹੀਏ ਕਿ ਅਫਸਰਾਂ ਦਾ ਹੱਥ ਨਾ ਹੋਣ ਕਰਕੇ ਕੋਈ ਇਹੋ ਜਿਹਾ ਕੰਮ ਤੇ ਹੋ ਨਹੀਂ ਸਕਦਾ। ਹੁਣ ਵੀ ਤੇ ਅਫਸਰਾਂ ਦੇ ਨਾਂ ਉਜਾਗਰ ਹੋ ਰਹੇ ਨੇ ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ, ਕਿਉਂਕਿ ਅਫਸਰਾਂ ਦੀ ਮਿਲੀ ਭੁਗਤ ਨਾਲ ਜੇ ਅੱਜ ਇਹ ਫੜੀ ਗਈ, ਇਹਦਾ ਮਤਲਬ ਇਸ ਤੋਂ ਪਹਿਲਾਂ ਚੱਲਣ ਡਿਆ ਸੀ ਜਿਹੜਾ ਕੰਮ ਜਾਂ ਕਰਦੀ ਪਈ ਸੀ ਤੇ ਅਫਸਰ ਨਾਲ ਸੀ, ਅਫਸਰ ਸਹਿਯੋਗ ਦਿੰਦੇ ਸੀ।
ਜੀ ਜੀ
ਹੁਣ ਕਿਸੇ ਕੰਮ ਤੋਂ ਉਹਨੂੰ ਰੋਕਿਆ ਹੋਏਗਾ ਵੀ ਉਹਨੇ ਕਹਿਤਾ ਹੋਊਗਾ ਮੈਂ ਇਹ ਕੰਮ ਨਹੀਂ ਕਰਨਾ, ਉਹ ਨਾ ਕਰਨ ਦਾ ਕੰਮ ਦਾ ਉਹਨਾਂ ਰਿਜ਼ਲਟ ਇਹ ਦੇਤਾ, ਉਹਨਾਂ ਨੂੰ ਫੜ ਕੇ ਅੰਦਰ ਦੇਤੀ ਹੈ। ਮੈਂ ਤਾਂ ਇਹ ਗੱਲ ਕਹਾਂਗਾ, ਜਿਹੜੇ ਅਫਸਰਾਂ ਦੇ ਵਿੱਚ ਸ਼ਾਮਲ ਹੋ ਰਹੇ ਨੇ ਉਹਨਾਂ ਨੂੰ ਕਿਉਂ ਨਹੀਂ ਵਿੱਚ ਇਨਵੋਲਵ ਕੀਤਾ ਜਾਣ ਡਿਆ? ਤੁਸੀਂ ਦੇਖੋ, ਇੱਕ ਛੋਟੀ ਜਿਹੀ ਖਬਰ ਤੁਹਾਨੂੰ ਮੈਂ ਦੱਸਦਾ ਇਸੇ ਸਬੰਧ ਦੇ ਵਿੱਚ ਕਿ ਡਿਸਮਿਸ ਕਰਨ ਡਿਆ ਉਸ ਲੇਡੀ ਨੂੰ ਐਸਐਸਪੀ ਬਠਿੰਡਾ
ਜੀ ਜੀ,
ਤੇ ਆ ਜਿਹੜੀ ਨਿਊਜ਼ ਦੇਣ ਡਿਆ ਆਈਜੀ ਹੈੱਡਕੁਆਟਰ ਡਾਕਟਰ ਸੁਖਚੈਨ ਸਿੰਘ ਗਿੱਲ, ਉਹ ਕਿਉਂ?
ਜੀ।
ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਸੁਖਚੈਨ ਸਿੰਘ ਗਿੱਲ ਦਾ ਇਹਦੇ ਵਿੱਚ ਹੱਥ ਹੈਗਾ, ਜਿਹਨੂੰ ਕਿ ਲੋਕੀ ਛੱਡੀ ਜਾ ਰਹੇ ਨੇ। ਉਹਦੇ ਹੱਥ ਦੀ ਮੈਂ ਤੁਹਾਨੂੰ ਇੱਕ ਪ੍ਰੂਫ ਹੋਰ ਦੇਣਾ।
ਦੇਖੋ ਦੇਖੋ ਇਹ ਤਾਂ ਹੁੰਦਾ ਨਾ ਜੀ, ਇਹ ਏਦਾਂ ਹੁੰਦਾ ਨਾ ਜੀ, ਜਦੋਂ ਕੋਈ ਪੁਲਿਸ ਅਫਸਰ ਫੜਦਾ ਹੈ, ਹਾਇਰ ਪੁਲਿਸ ਅਥਾਰਟੀ ਹੀ ਮੀਡੀਆ ਸਾਹਮਣੇ ਆਉਂਦੀ, ਕਈ ਵਾਰ ਨਹੀਂ ਸਾਰੇ ਛੋਟੇ ਨੂੰ ਆਉਣ ਦਿੱਤਾ ਜਾਂਦਾ, ਇਸ ਕਰਕੇ ਆਈਜੀ ਕਰ ਰਿਹਾ ਵੇ, ਦੱਸ ਰਿਹਾ ਵੇ।
ਨਹੀਂ, ਉਹ ਚੰਡੀਗੜ੍ਹ ਬੈਠਾ, ਉਹਦਾ ਕੀ ਕੰਮ ਥੱਲੇ? ਉਹਦੇ ਵਿੱਚ ਡੀਆਈਜੀ ਰੇਂਜ ਵੀ ਹੈਗਾ ਉੱਥੇ, ਕਿਉਂਕਿ ਜੇ ਮੰਨ ਲਓ ਐਸਐਸਪੀ ਨੇ ਕੀਤਾ, ਡੀਆਈ ਰੇਂਜ ਵੀ ਇਹ ਖਬਰ ਦੇ ਸਕਦਾ।
ਜੀ। ਨਹੀਂ, ਇਹ ਤਾਂ ਦੇਖੋ ਆਪਾਂ ਇਹ ਮੰਨ ਸਕਦੇ ਹਾਂ ਕਿ ਹੋ ਸਕਦਾ ਇਸ ਡਿਪਾਰਟਮੈਂਟ ਨੇ, ਪੁਲਿਸ ਡਿਪਾਰਟਮੈਂਟ ਨੇ, ਡੀਜੀਪੀ ਨੇ ਉਹਨਾਂ ਡਿਪਿਊਟ ਕੀਤਾ ਹੋਵੇ ਕਿ ਇਹ ਮੀਡੀਆ ਨਾਲ ਗੱਲ ਕਰਨਗੇ। ਇਹ ਆਮ ਤੌਰ ਤੇ ਕਰਦੇ ਵੀ ਉਹੀ ਹੈ। ਹੁਣ ਤੱਕ ਜਿੰਨੀਆਂ ਵੀ Punjab ਸਰਕਾਰ ਦੀ ਡੀਜੀਪੀ ਸਾਹਿਬ ਵੱਲੋਂ ਹੁੰਦੀ ਹੈ, ਉਹ ਸੁਖਚੈਨ ਸਿੰਘ ਗਿੱਲ ਕਰਦੇ ਨੇ। ਇਸ ਨਾਲ ਤੁਸੀਂ ਉਹਨਾਂ ਤੇ ਆਰੋਪ ਲਗਾਉਣਾ ਤਾਂ ਮੈਨੂੰ ਲੱਗਦਾ ਸ਼ਾਇਦ ਸਰਾਸਰ ਗਲਤ ਹੋਏਗਾ।
ਜੇ ਇਹ ਬਦਲੀਆਂ ਜਦੀਆਂ ਇਸ ਲੇਡੀ ਦੀਆਂ ਇਕੱਤੀ ਟਰਾਂਸਫਰਾਂ ਹੋਈਆਂ ਆ ਚੌਦਾਂ ਸਾਲ ਦੀ ਨੌਕਰੀ ਦੇ ਵਿੱਚ, ਤੁਹਾਨੂੰ ਇੱਕ ਪਤਾ ਹੋਏਗਾ
ਅੱਛਾ, ਅਮਨਦੀਪ ਅਮਨਦੀਪ ਕੌਰ ਦੀਆਂ ਇਕੱਤੀ ਟ੍ਰਾਂਸਫਰ ਹੋਈਆਂ ਚੌਦਾਂ ਸਾਲ ਦੇ ਵਿੱਚ।
ਹਾਂ, ਜਿਹਦੇ ਚ ਜਲੰਧਰ ਵੀ ਥੋੜੀ ਦੇਰ ਰਹੀ ਟਰਾਂਸਫਰ ਹੋਈ ਸੀ।
ਅੱਛਾ ਜੀ।
ਤੇ ਉਹ ਇਕੱਤੀ ਟਰਾਂਸਫਰਾਂ ਜਿਹੜੀਆਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਜਿਹੜੀ ਟਰਾਂਸਫਰ ਹੈ ਨਾ, ਉਹ ਆਈਜੀ ਜਿਹੜਾ ਆਪਣਾ ਨਾ ਰੇਂਜ ਤੋਂ ਬਾਹਰ ਆਈਜੀ ਹੈੱਡਕੁਆਟਰ ਤੋਂ ਬਗੈਰ ਨਹੀਂ ਹੋ ਸਕਦੀ। ਤੁਸੀਂ ਕਹਿੰਦੇ ਆਈਜੀ ਨੇ, ਹੁਣ ਫਿਰ ਦੂਜੇ ਪਾਸੇ ਆ ਜਾਓ ਆਈ ਹੈੱਡਕੁਆਟਰ ਦਾ। ਹੁਣ ਦੱਸੋ ਜੇ ਬਠਿੰਡੇ ਤੋਂ ਲੁਧਿਆਣੇ, ਜਲੰਧਰ ਜਾਂ ਹੋਰ ਕਿਤੇ ਬਦਲੀ ਹੋਈ, ਉਹਦੇ ਆਈਜੀ ਹੈੱਡਕੁਆਟਰ ਨਹੀਂ ਕਰਨੀ?
ਹਾਂਜੀ ਹਾਂਜੀ ਬਿਲਕੁਲ, ਆਈਜੀ ਹੈੱਡਕੁਆਟਰ ਨਹੀਂ ਕਰਨੀ।
ਫਿਰ ਫਿਰ ਇੱਥੋਂ ਕਿੱਦਾਂ ਤੁਸੀਂ ਕਹਿ ਸਕਦੇ? ਫਿਰ ਤੁਹਾਨੂੰ ਮੈਂ ਇੱਕ ਹੋਰ ਪਰਤ ਦਿਖਾਣਾ, ਜੇ ਆਈਜੀ ਹੈੱਡਕੁਆਟਰ ਦਾ ਰੋਲ ਨਹੀਂ ਤੇ ਤਿੰਨ ਐਨਡੀਪੀਐਸ ਐਕਟ ਪਰਚੇ ਦੇ ਦਰਜ ਹੋਣ ਤੋਂ ਬਾਅਦ ਉਸ ਲੇਡੀ ਨੂੰ ਰੀਇੰਸਟੇਟ ਕੀਤਾ, ਉਹ ਕਿਹਨੇ ਕੀਤਾ? ਉਹ ਆਈਜੀ ਹੈੱਡਕੁਆਟਰ ਨੇ ਕੀਤਾ।
ਇਹ ਕਿਸ ਲੜਕੀ ਦੀ ਗੱਲ ਇਹ ਕਿਸ ਲੜਕੀ ਦੀ ਗੱਲ ਕਰ ਰਹੇ ਹੋ, ਕਿਹੜੀ ਕਾਂਸਟੇਬਲ ਦੀ ਗੱਲ?
ਤਰਨਤਾਰਨ ਇਸ ਵੇਲੇ ਇਹ ਆਈ ਇਸ ਵੇਲੇ ਤਰਨਤਾਰਨ ਜੌਬ ਕਰ ਰਹੀ ਕੁੜੀ। ਮੈਂ ਤੁਹਾਨੂੰ ਉਹਦੀ ਆਰਡਰਾਂ ਦੀ ਕਾਪੀ ਤੁਹਾਨੂੰ ਨਾਲ ਦਿਆਂਗਾ।
ਅੱਛਾ ਜੀ, ਕੀ ਨਾਮ ਹੈ ਉਸ ਲੜਕੀ ਦਾ, ਲੇਡੀ ਕਾਂਸਟੇਬਲ?
ਹਾਂ, ਕੁੜੀ ਦਾ ਨਾਮ ਵੀ ਤੁਹਾਨੂੰ ਮੈਂ ਦੱਸ ਦਿੰਦਾ, ਕੁੜੀ ਦਾ ਨਾਮ ਵੀ, ਕੁੜੀ ਇੱਥੇ ਤਰਨਤਾਰਨ।
ਚਲੋ ਕੋਈ ਨਹੀਂ, ਉਹ ਆਪਾਂ ਲੱਭ ਲਾਂਗੇ, ਪਰ ਤੁਸੀਂ ਉਹ ਤੁਹਾਡੇ ਕਹਿਣ ਦਾ ਮਤਲਬ ਉਸ ਲੜਕੀ ਨੂੰ ਇਕੱਤੀ ਵਾਰੀ ਟ੍ਰਾਂਸਫਰ ਕੀਤਾ ਗਿਆ ਚੌਦਾਂ ਸਾਲ ਦੇ ਵਿੱਚ, ਇਹਦਾ ਮਤਲਬ ਕਿਤੇ ਨਾ ਕਿਤੇ ਪੁਲਿਸ ਅਧਿਕਾਰੀਆਂ ਦੀ ਮਿਲੀ ਭਗਤ ਹੈ, ਉੱਚ ਅਧਿਕਾਰੀ।
ਹਾਂਜੀ, ਬਿਲਕੁਲ ਮਿਲੀ, ਬਿਲਕੁਲ ਮਿਲੀ ਭੁਗਤ ਹੈ ਜੀ, ਕਿਉਂਕਿ ਜਿਹੜਾ ਇਹ ਜੋ ਕੋਈ ਵੀ ਮਗਰਮੱਛ ਦਾ ਹਰਕ ਦਾ ਪਿੱਛੇ ਕੋਈ ਨਾ ਕੋਈ ਕਿਸੇ ਦਾ ਹੱਥ ਹੈਗਾ, ਚਾਹੇ ਕਿਸੇ ਪੋਲੀਟੀਕਲ ਦਾ ਹੱਥ ਹੈ, ਚਾਹੇ ਕਿਸੇ ਅਫਸਰ ਦਾ ਹੱਥ ਹੈ।
ਜੀ
ਅਫਸਰ ਦੇ ਹੱਥ ਤੋਂ ਬਗੈਰ ਇਹ ਕੁਝ ਨਹੀਂ ਹੋ ਸਕਦਾ ਜੀ।
ਜੀ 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 ਜੀ
ਤੇ ਇਹ ਤੁਸੀਂ ਦੱਸੋ ਵੀ ਜੇ ਇੰਨੇ ਜਿੰਨੀ ਪ੍ਰਾਪਰਟੀ ਉਹਦੀ ਦੱਸ ਰਹੇ ਨੇ, ਇੰਨੀ ਪ੍ਰਾਪਰਟੀ ਉਹ ਜੇ ਨਸ਼ੇ ਦੀ ਆਪਾਂ ਕਹੀਏ ਵੇਚਦੀ, ਨਸ਼ਾ ਵੇਚਣ ਵਾਲੇ ਦੀ ਇੰਨੀ ਪ੍ਰਾਪਰਟੀ ਨਹੀਂ ਬਣ ਸਕਦੀ, ਠੀਕ ਹੈ ਨਾ?
ਜੀ ਜੀ ਜੀ
ਇਹ ਇਹਦੇ ਵਿੱਚ ਜ਼ਰੂਰ ਪਿੱਛੇ ਹੱਥ ਹੈ। ਦੋ ਕਰੋੜ ਦੀ ਦੱਸ ਰਹੇ ਨੇ ਕੋਠੀ ਹੈ, ਥਾਰ ਗੱਡੀ ਹੈ, ਦੋ ਤਿੰਨ ਗੱਡੀਆਂ ਹੋਰ ਦੱਸੀ ਜਾਂਦੇ ਨੇ, ਇੰਨਾ ਕੁਛ ਇਹਦੇ ਵਿੱਚੋਂ ਤਾਂ ਨਹੀਂ ਹੋ ਸਕਦਾ।
ਜੀ ਜੀ।
ਹਾਂਜੀ, ਇਹਦੇ ਪਿੱਛੇ ਜ਼ਰੂਰ ਅਫਸਰਾਂ ਦਾ ਹੱਥ ਹੈਗਾ ਔਰ ਹੱਥ ਤੁਹਾਡੇ ਸਾਹਮਣੇ ਚੱਲ ਰਹੀ ਇਨਕੁਆਰੀ, ਉਹ ਤੁਹਾਡੇ ਸਾਹਮਣੇ ਹੀ ਸਪਸ਼ਟ ਹੋ ਜਾਏਗਾ ਕਿਹੜੇ ਕਿਹੜੇ ਅਫਸਰ ਦਾ ਹੱਥ ਹੈ।
ਅੱਛਾ, ਕੀ ਲੱਗਦਾ ਕੋਈ ਹੁਣ ਇਸ ਮਾਮਲੇ ਵਿੱਚ ਜਿਹੜੀ ਲੇਡੀ ਕਾਂਸਟੇਬਲ ਨੂੰ ਫੜਿਆ ਗਿਆ, ਇਸ ਮਾਮਲੇ ਦੇ ਵਿੱਚ ਅੱਗੋਂ ਕੀ ਹੋਏਗਾ? ਕੀ ਇਸ ਨੂੰ ਬਚਾ ਦਿੱਤਾ ਜਾਵੇਗਾ ਜਾਂ ਆਮ ਤੌਰ ਤੇ ਕਿਹਾ ਜਾਂਦਾ ਜਦੋਂ ਕੋਈ ਪੁਲਿਸ ਵਾਲਾ ਫਸ ਜਾਂਦਾ ਤੇ ਉਸ ਦਾ ਕੇਸ ਨੂੰ ਹਲਕਾ ਕਰ ਦਿੱਤਾ ਜਾਂਦਾ ਤਾਂ ਕਿ ਉਹਨੂੰ ਬਚਾਇਆ ਜਾ ਸਕੇ?
ਇੱਕ ਸਾਡਾ ਪੁਲਿਸ ਮਹਿਕਮਾ ਹੀ ਇੱਕ ਇਹੋ ਜਿਹਾ ਮਹਿਕਮਾ ਹੈ, ਜੇ ਕਿਤੇ ਕੇਸ 'ਚ ਕੇਸ ਫਸ ਜਾਵੇ ਨਾ, ਤੇ ਜਿਹਨੂੰ ਸਿਆਣੇ ਕਹਿੰਦੇ ਵੀ ਉਹਦੇ ਮਗਰ ਕੁੱਤਾ ਵੀ ਨਹੀਂ ਆਉਂਦਾ। ਇੱਕ ਸਾਡਾ ਮਹਿਕਮਾ ਇੱਕ ਇਹੋ ਜਿਹਾ ਜਿਹਦੇ ਮਗਰ ਕੋਈ ਨਹੀਂ ਆਉਂਦਾ, ਬਾਕੀ ਹੋਰ ਕੋਈ ਵੀ ਬੰਦਾ ਹੋਵੇ ਉਹਦੇ ਮਗਰ ਕੋਈ ਨਾ ਕੋਈ ਆ ਜਾਂਦਾ। ਸਾਡੇ ਦੇ ਮਗਰ ਘਰ ਦਾ ਸਾਡਾ ਵੀ ਜੇ ਕੋਈ ਮਗਰ ਆਏ, ਉਹ ਵੀ ਕਹਿਣ ਲੱਗ ਪੈਂਦਾ ਯਾਰ ਇਹ ਇਹਦੇ ਮਗਰ ਇਹਨੇ ਕੀਤਾ ਹੀ ਹੋਣਾ ਕੰਮ, ਇਹ ਹੋਣਾ ਹੀ ਹੈ ਜੀ, ਠੀਕ ਹੈ ਨਾ?
ਅੱਛਾ ਅੱਛਾ
ਇਸ ਕਈ ਕਈ ਪਰਤਾਂ ਦੇ ਵਿੱਚ ਕਈ ਅਫਸਰ ਦੇਖੇ, ਕਈ ਪੁਲਿਸ ਮੁਲਾਜ਼ਮ ਦੇਖੇ, ਕਈ ਥਾਣੇਦਾਰ ਦੇਖੇ, ਜਦੋਂ ਕੋਈ ਫਸਦਾ ਕੋਈ ਮਗਰ ਨਹੀਂ ਆਉਂਦਾ। ਜਿੱਦਾਂ ਕਿ ਹੁਣ Punjab ਦੇ ਵਿੱਚ ਕਈ ਮੁਲਾਜ਼ਮ ਇਸ ਵੇਲੇ ਦੇਖੋ ਦੋ ਤਰ੍ਹਾਂ ਦੀ ਮਹਿਕਮੇ 'ਚ ਚੱਲ ਰਹੀ ਹੈ ਕਾਰਵਾਈ, ਇੱਕ ਪਾਸੇ ਮੁਕੱਦਮੇ ਦਰਜ ਹੋ ਕੇ ਡਿਸਮਿਸ ਕੀਤੇ ਜਾਂਦੇ ਨੇ, ਇੱਕ ਪਾਸੇ ਸਜ਼ਾ ਜਾਬਤਾ ਬੰਦੇ ਨੌਕਰੀਆਂ ਕਰ ਰਹੇ ਨੇ।
ਜੀ ਜੀ
ਇਹਦਾ ਮਤਲਬ ਇਹ ਹੈ ਵੀ ਜੇ ਪੁਲਿਸ ਰੂਲ ਇੱਕ ਹੈ, ਸੰਵਿਧਾਨ ਸਾਡਾ ਇੱਕ ਹੈ, ਤੇ ਇਹ ਸਾਰੀਆਂ ਜਿਹੜੇ ਫਿਰ ਉਹ ਕਿਉਂ ਨਹੀਂ ਇੱਕ ਹੁੰਦਾ?
ਜੀ ਜੀ ਜੀ।
ਫਿਰ ਡੀਜੀਪੀ ਵੀ ਇੱਕ ਹੈ Punjab ਪੁਲਿਸ ਦਾ, ਮੁੱਖ ਮੰਤਰੀ ਵੀ Punjab ਦਾ ਇੱਕ ਹੈ, ਤੇ Punjab ਦੇ ਵਿੱਚ ਹੀ ਇਹ ਕਿਉਂ ਹੋ ਰਿਹਾ?
ਹੁਣ ਇਸ ਮਾਮਲੇ 'ਚ ਕੀ ਹੋਏਗਾ ਅੱਗੋਂ ਦੱਸੋ, ਤੁਸੀਂ ਦੱਸੋ।
ਇੱਕ ਪਾਸੇ ਤੁਸੀਂ ਇਹਦੇ ਵਿੱਚ ਅਸੀਂ ਤਾਂ ਕਹਿੰਦੇ ਆ ਜੇ ਇਹਦੇ ਵਿੱਚ ਇਹਦਾ ਰੋਲ ਹੈ ਤੇ ਸਖਤ ਤੋਂ ਸਖਤ ਸਜ਼ਾ ਹੁਣ ਦਿੱਤੀ ਜਾਣੀ ਚਾਹੀਦੀ। ਸਾਡਾ Punjab ਨਾ ਰੋਲੋ, ਸਾਡਾ Punjab ਜਿਹੜਾ ਇਸ ਵੇਲੇ ਨਸ਼ਿਆਂ 'ਚ ਰੁਲ ਰਿਹਾ, ਮਿੱਟੀ ਹੋ ਰਿਹਾ, ਖਤਮ ਹੋ ਰਿਹਾ, ਇਹਨੂੰ ਖਤਮ ਹੋਣ ਤੋਂ ਬਚਾਇਆ ਜਾਵੇ। ਆਪਾਂ ਕੋਈ ਵੀ ਤਰੀਕਾ ਜਿਹੜਾ ਵਰਤਣਾ ਵਰਤਿਆ ਜਾਵੇ।
ਜੀ।
ਅਫਸਰਾਂ ਨੂੰ ਵੀ ਕਹਿੰਦੇ, ਸਰਕਾਰ ਨੂੰ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਹਿਣੀ ਚਾਹੁੰਦਾ, ਜਿਹੜੀ ਮੇਨ ਗੱਲ ਕਹਿਣ ਵਾਲੀ ਹੈ, ਕਿ ਜਿਹੜੇ ਐਨਕਾਊਂਟਰ ਕਰਕੇ ਪ੍ਰਾਈਜ਼ ਦਿੱਤੇ ਜਾ ਰਹੇ ਨਾ, ਉਹ ਬਿਲਕੁਲ ਚੁਰਾਸੀ ਵਾਲਾ ਸਾਨੂੰ ਯਾਦ ਨਾ ਕਰਾਓ।
ਜੀ
ਸਾਡੀ Punjab ਦੀ ਜਵਾਨੀ ਰੁਲ ਗਈ ਹੈ। ਅਸੀਂ ਇਹ ਕਹਿੰਦੇ ਆ ਵੀ ਐਨਕਾਊਂਟਰ ਕਰਕੇ ਪ੍ਰਾਈਜ਼ ਦੇਣ ਦੀ ਬਜਾਏ ਤੁਸੀਂ ਚਿੱਟਾ ਫੜਨ ਵਾਲਿਆਂ ਨੂੰ ਪ੍ਰਾਈਜ਼ ਦਿੱਤਾ ਜਾਵੇ, ਜਿਹੜਾ ਕਮਰਸ਼ੀਅਲ ਕੁਆਂਟੀਟੀ 'ਚ ਫੜਦਾ ਉਸ ਮੁਤਾਬਕ ਉਹਨੂੰ ਪ੍ਰਾਈਜ਼ ਦਿੱਤਾ ਜਾਵੇ, ਸੌ ਗ੍ਰਾਮ, ਦੋ ਸੌ ਗ੍ਰਾਮ, ਉਹਦੇ ਮੁਤਾਬਕ ਜਿੱਦਾਂ ਜਿੱਦਾਂ ਹੈ ਉਸ ਮੁਤਾਬਕ ਉਹਨੂੰ ਪ੍ਰਾਈਜ਼ ਦਿੱਤਾ ਜਾਵੇ।
ਜੀ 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 ਬਹੁਤ
ਜਿਹਦੇ ਵਿੱਚ ਜਿਹਦੇ ਵਿੱਚ ਚਿੱਟਾ ਬੰਦ ਕਰਨ ਦੇ ਵਿੱਚ ਸਾਡੇ ਪੁਲਿਸ ਦੇ ਸਾਡੇ ਅਫਸਰ ਪੂਰਾ ਸਹਿਯੋਗ ਦੇਣਗੇ ਔਰ ਮਿਹਨਤ ਕਰਨਗੇ ਵੀ ਹਾਂ ਸਾਨੂੰ ਇਨਾਮ ਮਿਲਣਾ, ਡੀਜੀਪੀ ਵੱਲੋਂ ਸਾਨੂੰ ਰੈਂਕ ਵੀ ਦੇ ਜਿਹੜੇ, ਤਾਂ ਫਾਇਦਾ ਸਾਨੂੰ।
ਜੀ ਬਹੁਤ ਮਿਹਰਬਾਨੀ। ਤੇ ਤੁਸੀਂ ਸੁਣਿਆ ਕਿ ਭੁਪਿੰਦਰ ਸਿੰਘ ਜੀ ਨੇ ਸਾਰੀ ਜਾਣਕਾਰੀ ਦਿੱਤੀ ਕਿ ਕੀ ਹੋਇਆ ਸੀ ਤੇ ਉਹਨਾਂ ਨੇ ਇੱਕ ਦੋ ਖੁਲਾਸੇ ਵੀ ਕੀਤੇ। ਸਭ ਤੋਂ ਵੱਡੀ ਗੱਲ ਉਹ ਕਹਿ ਰਹੇ ਹੈ ਕਿ ਇਹੋ ਜਿਹੇ ਮਾਮਲਿਆਂ ਵਿੱਚ ਐਨਕਾਊਂਟਰ ਜਿਹੜੇ ਕਰ ਰਹੇ ਨੇ, ਉਹਨਾਂ 'ਚ ਪੁਲਿਸ ਅਧਿਕਾਰੀਆਂ ਨੂੰ ਨਹੀਂ ਕੁਝ ਦੇਣਾ ਚਾਹੀਦਾ, ਬਲਕਿ ਜਿਹੜੇ ਚਿੱਟਾ ਫੜ ਰਹੇ ਨੇ ਉਹਨਾਂ ਨੂੰ ਨਾਲੇ ਤਾਂ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਨਾਲ ਹੀ ਉਸ ਦੇ ਹਿਸਾਬ ਨਾਲ ਉਹਨਾਂ ਨੂੰ ਇਨਾਮ ਵੀ ਦੇਣਾ ਚਾਹੀਦਾ। ਬਹੁਤ ਮਿਹਰਬਾਨੀ ਜੀ ਭੁਪਿੰਦਰ ਸਿੰਘ ਜੀ, ਧੰਨਵਾਦ।
Thank you.